ਅਫਗਾਨਿਸਤਾਨ ਬਾਰਡਰ ਤੋਂ ਵੀ ਡਰੱਗਸ ਸਾਡੇ ਕ੍ਰਾਸ ਕਰਕੇ ਵਾਇਆ ਪਾਕਿਸਤਾਨ ਆਉਂਦੀਆਂ ਨੇ। ਕਰਾਚੀ ਦੀ ਸਾਈਡ ਤੋਂ, ਗੁਜਰਾਤ ਤੋਂ ਸੀ ਪੋਰਟ ਯੂਜ਼ ਕਰਕੇ ਜਿਹੜੀਆਂ ਡਰੱਗਸ ਆਉਂਦੀਆਂ ਨੇ, ਉਹ ਅਲਟੀਮੇਟਲੀ ਫੇਰ ਪੰਜਾਬ 'ਚ ਲੈਂਡ ਕਰਦੀਆਂ ਨੇ। ਜੇ ਐਂਡ ਕੇ ਬਾਰਡਰ ਤੇ ਐਲ ਓ ਸੀ ਤੋਂ ਜਦੋਂ ਡਰੱਗਸ ਕ੍ਰਾਸ ਹੁੰਦੀਆਂ ਨੇ, ਉਹ ਘੁੰਮ ਘੁਮਾ ਕੇ ਤੁਸੀਂ ਦੇਖੋ ਕਿਤੇ ਨਾ ਕਿਤੇ ਪੰਜਾਬ 'ਚ ਕੜੀ ਜੁੜਦੀ ਹੈ। ਪੰਜਾਬ ਦੀ ਕੜੀ ਜੁੜਨ ਦਾ ਗੱਲ ਇਹ ਹੈ ਕਿ ਸਾਡੇ ਕੁਝ ਸਮਗਲਰਸ ਬਹੁਤ ਜ਼ਿਆਦਾ ਧਨਾਢ ਬਣੇ, ਉਹਨਾਂ 'ਚ ਪੋਲੀਟੀਕਲ ਨੈਕਸਸ ਵੀ ਰਿਹਾ, ਪੁਲਿਸ ਦਾ ਨੈਕਸਸ ਵੀ ਰਿਹਾ ਔਰ ਚੱਲਦਾ ਵੀ ਹੈ। ਔਰ ਕਈ ਦੇਖੋ, ਇੱਕ ਟਾਈਮ ਉਹ ਸੀਗਾ ਜਦੋਂ ਓਪੀਅਮ ਦੀ ਸਮਗਲਿੰਗ ਹੁੰਦੀ ਸੀ ਤੇ ਨੋਨ ਸਮਗਲਰ ਹੁੰਦੇ ਸੀ, ਉਹ ਬਾਅਦ ਚ ਉਹਨਾਂ 'ਚੋਂ ਕੋਈ ਟਰਾਂਸਪੋਰਟ ਬਣ ਗਏ। ਕਹਿਣ ਦਾ ਮਤਲਬ ਹੈ ਕਿ ਜਿਹੜੇ ਸਾਡੇ ਕੋਲੋਂ ਹੋਲਸੇਲਰ ਨੇ, ਜਿਹੜੇ ਜਿਹਨੂੰ ਅਸੀਂ ਕਹਿ ਰਹੀਏ ਕਿ ਹੋਲਸੇਲ ਦੁਕਾਨਾਂ ਚਲਾਉਂਦੇ ਨੇ, ਸਪਲਾਈ ਲੈ ਕੇ ਤੇ ਫਿਰ ਅੱਗੇ ਡਿਸਟ੍ਰੀਬਿਊਟ ਕਰਦੇ ਨੇ, ਉਹ ਵੀ ਬੰਦੇ ਹੈਗੇ ਨੇ ਜਿਹੜੇ ਇਹਦੇ 'ਚ ਪੈਸਾ ਇਨਵੈਸਟ ਕਰਦੇ ਨੇ। ਕਹਿਣ ਦਾ ਮਤਲਬ ਹੈ ਕਿ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਸਰਕਾਰਾਂ ਕੋਸ਼ਿਸ਼ ਕਰਦੀਆਂ ਆ ਰਹੀਆਂ ਨੇ, ਚਾਹੇ ਉਹ ਬੀਜੇਪੀ ਅਕਾਲੀ ਦਲ ਦੀ ਸੀ, ਚਾਹੇ ਕੈਪਟਨ ਅਮਰਿੰਦਰ ਹੋਣਾਂ ਦੀ ਸਰਕਾਰ ਸੀ। ਹਰ ਇੱਕ ਨੇ ਆਪਣਾ ਇੱਕ ਇਮੋਸ਼ਨਲ ਅਪੀਲ ਕੀਤੀ, ਲੇਕਿਨ ਪ੍ਰੈਕਟੀਕਲੀ ਕੁਛ ਨਹੀਂ ਕੀਤਾ। ਕੋਈ ਪ੍ਰੋਬਲਮ ਨਹੀਂ ਹੈ। ਇਸ ਸਰਕਾਰ ਨੇ ਜੇ ਇਸ ਪ੍ਰੋਬਲਮ ਨੂੰ ਆਇਡੈਂਟੀਫਾਈ ਕੀਤਾ ਹੈ ਤੇ ਨਸ਼ਿਆਂ ਵਿਰੁੱਧ ਯੁੱਧ ਦੇ ਨਾਂ ਤੇ ਇਹਦੇ ਵਿਰੁੱਧ ਕਾਰਵਾਈ ਕਰ ਰਹੇ ਨੇ, ਤੇ ਮੈਨੂੰ ਕੋਈ ਗੁਰੇਜ਼ ਨਹੀਂ ਹੈ ਕਿ ਜੇ ਇਸ ਨੂੰ ਬੜੇ ਆਪਣੀ ਸਹੀ ਮਨਸਾ ਦੇ ਨਾਲ ਨੈਕਸਸ ਨੂੰ ਬ੍ਰੇਕ ਕਰਕੇ, ਡਿਮਾਂਡ ਐਂਡ ਸਪਲਾਈ the chain ਨੂੰ ਬ੍ਰੇਕ ਕਰਕੇ ਔਰ ਐਡਿਕਸ਼ਨ ਦੀ ਪ੍ਰੋਬਲਮ ਨੂੰ ਜਿਹਨੂੰ ਕਹਿੰਦੇ ਆ ਨਾ ਹੱਲੇ ਦੀ ਤਰ੍ਹਾਂ ਲੈ ਕੇ ਜੇ ਇਹਨੂੰ ਸੋਲਵ ਕਰ ਸਕਦੇ ਨੇ ਤੇ ਕਰ ਲੈਣੀ ਚਾਹੀਦੀ ਹੈ।
ਹੂੰ ਹੂੰ
ਦੋ ਹਜ਼ਾਰ ਦੋ ਤੋਂ ਲੈ ਕੇ ਹੁਣ ਤੱਕ ਸਾਡੀਆਂ ਰਿਕਵਰੀਜ਼ ਤਾਂ ਵਧੀਆਂ ਨੇ, ਇੱਕ ਤੇ ਪੁਲਿਸ ਨੇ ਐਕਸ਼ਨ ਕਰਨਾ ਵੀ ਸ਼ੁਰੂ ਕੀਤਾ ਹੈ, ਐਟ the same time ਮਤਲਬ ਡਰੱਗਸ ਅਵੇਲੇਬਲ ਨੇ ਤਾਂ ਹੀ ਸਪਲਾਈ ਵਧੀ ਹੈ ਨਾ ਜੀ।
ਹੂੰ ਤਾਂ ਹੀ ਸਪਲਾਈ।
ਠੀਕ ਹੈ, ਇਹ ਤੇ ਹੈ ਨਹੀਂ ਹੈ ਕਿ ਹਵਾ 'ਚ ਹੈ।
ਹੂੰ
ਸੋ ਕਹਿਣ ਦਾ ਮਤਲਬ ਹੈ ਕਿ ਜੇ ਇਹ ਸਰਕਾਰ ਨਸ਼ਿਆਂ ਵਿਰੁੱਧ ਯੁੱਧ ਨੂੰ ਜਿੱਤਦੀ ਹੈ ਤੇ ਬੜੀ ਤਗੜੀ ਕਾਮਯਾਬੀ ਹੋਏਗੀ। ਪਰ ਠੀਕ ਹੈ, ਮੈਂ ਇਹ ਵੀ ਨਹੀਂ ਐਵੇਂ ਬਿਨਾਂ ਮਤਲਬ ਤੋਂ ਕੰਡੈਮ ਨਹੀਂ ਕਰਨਾ ਚਾਹੁੰਦਾ ਕਿ ਇਹਨਾਂ ਨੇ, ਪੁਲਿਸ ਨੇ ਕਾਰਵਾਈ ਕੀਤੀ, ਤੇਰਾਂ ਹਜ਼ਾਰ ਦੇ ਕਰੀਬ ਉਸ ਡੈਡਲਾਈਨ ਦੇ ਕਰੀਬ ਬੰਦੇ ਫੜੇ ਨੇ, ਮ- ਪਰਚੇ ਦਰਜ ਕੀਤੇ ਨੇ, ਡਰੱਗਸ ਦੀ ਰਿਕਵਰੀ ਵੀ ਕੀਤੀ ਹੈ ਤੇ ਹੁਣ ਉਸ ਡੈਡਲਾਈਨ ਨੂੰ ਐਕਸਟੈਂਡ ਕੀਤਾ ਹੈ।
ਹੂੰ
ਅ, ਮੈਨੂੰ ਕੋਈ ਪੁਲਿਸ ਦੀ ਲੀਡਰਸ਼ਿਪ ਤੇ, ਖਾਸ ਕਰਕੇ ਪ੍ਰੈਜ਼ੈਂਟ ਡੀਜੀ ਪੰਜਾਬ ਤੇ ਉਹਨਾਂ ਦੀ ਇੰਟੈਂਟ ਤੇ ਕੋਈ ਸ਼ੱਕ ਨਹੀਂ ਹੈ ਕਿ ਉਹ ਨਸ਼ਿਆਂ ਦੇ ਵਿਰੁੱਧ ਲੜਨ ਲਈ ਪੂਰਾ ਜ਼ੋਰ ਲਗਾ ਰਹੇ ਹੋਣਗੇ ਤੇ ਲੱਗ ਵੀ ਰਿਹਾ ਹੋਏਗਾ।
ਹੂੰ ਹੂੰ
ਪਰ ਕੱਲੀ ਇਨਫੋਰਸਮੈਂਟ ਦਾ ਇਸ਼ੂ ਨਹੀਂ ਹੈ, ਡਿਮਾਂਡ ਸਪਲਾਈ ਦਾ ਜਿਹੜਾ ਇਸ਼ੂ ਆ, ਉਹਦੇ ਚ ਇਨਫੋਰਸਮੈਂਟ ਤੋਂ ਇਲਾਵਾ ਡੀ ਐਡਿਕਸ਼ਨ, ਕਹਿਣ ਦਾ ਮਤਲਬ ਸਪਲਾਈ ਖਤਮ ਕਰਨਾ, ਫਿਰ ਉਹਦੀ ਪ੍ਰੀਵੈਂਸ਼ਨ, ਉਹ ਬਹੁਤ ਜ਼ਰੂਰੀ ਆ।
ਸਪਲਾਈ ਖਤਮ ਕਰਨਾ। ਹੂੰ
ਉਹ ਮਤਲਬ ਆਪਾਂ ਡਿਟੇਲ ਚ ਡਿਸਕਸ ਕਰ ਸਕਦੇ ਹਾਂ।
ਵੱਡੇ ਡੀਲਰ ਫੜੇ ਗਏ ਨੇ ਹਾਲੇ ਤੱਕ?
ਹਰ ਵਾਰੀ ਕੋਸ਼ਿਸ਼ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਅਸੀਂ ਵੱਡੇ ਡੀਲਰ ਫੜੇ ਨੇ, ਲੇਕਿਨ ਵੱਡੇ ਡੀਲਰ ਕਿੰਨੇ ਨੇ, ਉਹਨਾਂ ਦੀ ਅਜੇ ਤੱਕ ਗਿਣਤੀ ਨਹੀਂ ਹੈ।
ਹੂੰ ਹੂੰ
ਆਇਡੈਂਟੀਫਾਈਡ ਸਮਗਲਰ ਜਿਹੜੇ ਵੱਡੇ ਡੀਲਰ ਨੇ, ਉਹਨਾਂ ਦੇ ਵਿੱਚ ਦੇਖੋ, ਮੈਂ ਤੁਹਾਨੂੰ ਇਹਦੇ 'ਚ ਬ੍ਰੇਕਅਪ ਕਰਕੇ ਦੱਸਦਾ।
ਹੂੰ
ਇਸ ਡਿਮਾਂਡ ਸਪਲਾਈ ਦੀ ਚੇਨ ਦੇ ਵਿੱਚ ਲੋਐਸਟ ਚੇਨ ਤੋਂ ਸ਼ੁਰੂ ਕਰ ਲਓ। ਲੋਐਸਟ ਚੇਨ ਦੇ ਵਿੱਚ ਹੈਗਾ ਜਿਹੜਾ ਕੰਜ਼ਿਊਮਰ ਹੈ, ਉਸ ਤੋਂ ਉੱਪਰ ਆ ਗਿਆ ਕੰਜ਼ਿਊਮਰ ਕਮ ਰਿਟੇਲਰ, ਉਸ ਤੋਂ ਉੱਪਰ ਆ ਗਿਆ ਕੱਲਾ ਰਿਟੇਲਰ, ਫਿਰ ਆ ਗਿਆ ਜਿਹੜਾ ਸਪਲਾਇਰ ਹੈ, ਫਿਰ ਆ ਗਿਆ ਜਿਹੜਾ ਹੋਲਸੇਲਰ ਹੈ, ਉਸ ਤੋਂ ਉੱਪਰ ਆ ਗਿਆ ਜਿਹੜਾ ਬੜਾ organised, well connected holding smuggler ਹੈ, ਜਿਹੜਾ ਸਾਰੀ ਇੰਪੋਰਟ ਐਕਸਪੋਰਟ ਦਾ ਕੰਮ ਕਰਦਾ ਇਲੀਗਲ ਚੈਨਲਸ ਦੇ ਥਰੂ।
ਰਿਟੇਲਰ, ਕੱਲਾ ਰਿਟੇਲਰ, ਹੂੰ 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 ਹੂੰ
ਠੀਕ ਹੈ, ਇਹ ਹਰ ਇੱਕ ਦੀ ਕੜੀ ਬਕੜੀ ਜੋੜ ਕੇ ਜਦੋਂ ਤੁਸੀਂ ਕਾਰ ਕਾਰਵਾਈ ਕਰਦੇ ਹੋ ਤੇ ਬੋਥ ਐਂਡਸ ਜਿਹੜੇ ਨੇ, ਜਿਹੜੀ ਸਾਡੀ ਸਪਲਾਈ ਚੇਨ ਆ ਤੇ ਜਿਹੜੀ ਸਾਡੀ ਡਿਮਾਂਡ ਚੇਨ ਆ, ਉਹਨੂੰ ਬ੍ਰੇਕ ਕਰਨ ਵਾਸਤੇ ਪੂਰੀ ਇੱਕ ਵੀ ਕੜੀ ਮਿਸ ਹੋ ਜਾਂਦੀ ਹੈ ਤੇ ਸਾਰੀ ਜਿਹੜੀ ਤੁਹਾਡਾ ਐਫਰਟ ਹੈ ਉਹ ਖਤਮ ਹੋ ਜਾਂਦਾ।
ਹੂੰ
ਜਿਵੇਂ ਹੜ੍ਹ ਆਇਆ ਹੋਏ ਕਿਸੇ ਚੀਜ਼ ਦਾ, ਹੁਣ ਨਸ਼ਿਆਂ ਦਾ ਹੜ੍ਹ ਆ ਪੰਜਾਬ ਦੇ ਵਿੱਚ, ਤੇ ਉਹਨੂੰ ਰੋਕਣ ਵਾਸਤੇ ਤੁਹਾਨੂੰ ਇਹ ਜ਼ਰੂਰੀ ਹੈ ਕਿ ਹਰ ਇੱਕ ਇਹ ਜਿਹੜੀ ਰੀੜ੍ਹ ਦੀ ਹੱਡੀ ਦੀ ਚੇਨ ਹੈ ਇਹਦੀ, ਕੰਜ਼ਿਊਮਰ ਤੋਂ ਲੈ ਕੇ ਤੇ ਇੰਪੋਰਟਰ ਤੋਂ ਤੱਕ, ਜਿਹੜਾ ਅਫਗਾਨਿਸਤਾਨ ਤੋਂ ਮੰਗਾਉਂਦਾ ਆ ਉਹ ਉਦੋਂ ਤੱਕ, ਉਹ ਸਾਰੇ ਦੀ ਜਿੰਨਾ ਹੱਲ ਆ ਉਹ ਇਕੱਲੀ ਸਟੇਟ ਗੌਰਮੈਂਟ ਨਹੀਂ ਕਰ ਸਕਦੀ, ਇਕੱਲੀ ਇੱਕ ਆਰਗੇਨਾਈਜੇਸ਼ਨ ਨਹੀਂ ਕਰ ਸਕਦੀ।
ਹੂੰ ਹੂੰ ਹੜ੍ਹ। ਹੂੰ
ਇਹਦੇ ਵਿੱਚ Government of India, state government, N C B, state the A N T F, A N T F ਦਾ ਪੂਰਾ ਸਟਰਕਚਰ, ਫਿਰ ਐਨਕੋਰਡ ਦਾ ਮੈਕੈਨਿਜ਼ਮ ਹੈ ਜਿਹੜਾ ਸਾਡਾ, plus involvement of stake holders ਜਿਹੜੇ ਇਸ ਨੂੰ ਰੋਕ ਸਕਦੇ ਨੇ।
ਹੂੰ
ਕੱਲਾ ਪੁਲਿਸ ਤੇ ਡਿਪੈਂਡ ਨਹੀਂ ਕਰ ਸਕਦਾ ਜੋ ਅਸੀਂ ਕਰ ਰਹੇ ਹਾਂ।
ਤੁਸੀਂ ਗੱਲਾਂ ਗੱਲਾਂ ਵਿੱਚ ਗੁਜਰਾਤ ਪੋਰਟ ਦੀ ਗੱਲ ਕੀਤੀ, ਤਾਂ ਅਕਸਰ ਗੱਲ ਹੁੰਦੀ ਹੈ ਨਸ਼ਾ ਜਿਹੜਾ ਹੈ ਉਹ ਸਰਹੱਦ ਤੋਂ ਪਾਰ ਆਉਂਦਾ, ਪਰ ਗੁਜਰਾਤ ਪੋਰਟ ਦੀ ਗੱਲ ਕਿਤੇ ਨਾ ਕਿਤੇ ਬਹੁਤ ਘੱਟ ਹੁੰਦੀ ਆ। ਪਰ ਦੇਖਣ ਦੇ ਵਿੱਚ ਆਇਆ ਕਹਿੰਦੇ ਸਭ ਤੋਂ ਵੱਧ ਮਾਤਰਾ ਦੇ ਵਿੱਚ ਨਸ਼ਾ ਉੱਥੋਂ ਹੀ ਮਿਲਦਾ।
ਉਹਦੀ ਇੱਕ ਇਹਦੇ 'ਚ ਦੋ ਗੱਲਾਂ ਦੇਖੋ, ਮੈਂ ਦੋਨਾਂ ਦੀਆਂ ਗੱਲ ਕਰਦਾ। ਜਿਹੜਾ ਪੰਜਾਬ ਦਾ ਪੰਜ ਸੌ ਤੀਹ ਕਿਲੋਮੀਟਰ ਦੇ ਕਰੀਬ ਬਾਰਡਰ ਹੈ, ਸਾਡੇ ਜਿਹੜੇ ਸੱਤ ਪੁਲਿਸ ਦੇ ਜ਼ਿਲ੍ਹੇ ਨੇ ਜਿਹੜੇ ਸਾਡੇ ਪਾਕਿਸਤਾਨ ਨਾਲ ਲੱਗਦੇ ਨੇ, ਉਹਨਾਂ ਦੇ ਵਿੱਚੋਂ ਜਿਹੜੀ ਡਿਲੀਵਰੀਜ਼ ਆਉਂਦੀਆਂ ਨੇ ਨਾ, ਉਹ ਬੜੀਆਂ ਦੋ ਕਿਲੋ, ਦਸ ਕਿਲੋ, ਵੀਹ ਕਿਲੋ, ਬਾਈ ਕਿਲੋ, ਪੱਚੀ ਕਿਲੋ, ਤੀਹ ਕਿਲੋ।
ਹੂੰ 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 ਹੂੰ
ਹੁਣ ਡਰੋਨਸ, ਪਹਿਲੋਂ ਅਸੀਂ ਬਾਰਡਰ ਫੈਂਸਿੰਗ ਕੀਤੀ, ਉਹਦੇ 'ਚ ਵੀ ਲੂਪ ਹੋਲਸ ਸ਼ੁਰੂ ਹੋ ਗਏ।
ਹੂੰ
ਫਿਰ ਅਸੀਂ ਡਰੋਨਸ ਆ ਗਏ, ਡਰੋਨਸ ਨੇ ਸਾਡੀ ਬਾਰਡਰਸ ਨੂੰ ਦੁਬਾਰਾ ਪੋਰਸ ਕਰਤਾ।
ਹੂੰ
ਜਿਹੜਾ ਡਰੋਨਸ ਹੈ ਉਹਦੀ ਕਪੈਸਿਟੀ ਵੀਹ, ਪੱਚੀ, ਤੀਹ ਕਿਲੋ ਤੋਂ ਜ਼ਿਆਦਾ ਨਹੀਂ ਹੈ। ਦਸ, ਪੰਜ ਕਿਲੋ, ਛੇ ਕਿਲੋ, ਚਾਰ ਕਿਲੋ ਬਹੁਤ ਹੈ।
ਹੂੰ
ਮਾਈਨਰ ਜਿਹੜੇ ਡਰੋਨਸ ਨੇ ਕਮਰਸ਼ੀਅਲ ਲੈਵਲ ਦੇ, ਜਿਹੜੇ ਵੱਡੇ ਡਰੋਨਸ ਪੱਚੀ ਤੀਹ ਕਿਲੋ ਤੋਂ ਵੱਧ ਨਹੀਂ ਲਿਆਉਂਦੇ।
ਹੂੰ
ਲੇਕਿਨ ਸਾਡੀ ਜਿਹੜਾ ਇੰਟਰਨੈਸ਼ਨਲ ਵਾਟਰਸ ਨੇ ਬਿਟਵੀਨ ਇੰਡੀਆ ਐਂਡ ਗੁਜਰਾਤ, Gujarat and Karachi, Pakistan and India, ਉਹ ਸਿਰਫ ਬਾਰਾਂ ਕਿਲੋਮੀਟਰ ਦਾ ਫਾਸਲਾ ਹੈ।
ਹੂੰ Karachi,
That's a very porous border.
ਬਹੁਤ ਘੱਟ ਆ।
ਸੈਕੰਡਲੀ, ਉੱਥੇ ਬੋਟਸ ਯੂਜ਼ ਹੁੰਦੀਆਂ ਨੇ। Unfortunately, Government of India Coast Guard ਉਸ ਬੋਟਸ ਨੂੰ ਬੋਟਸ ਨੂੰ ਰੈਗੂਲੇਟ ਨਹੀਂ ਕਰ ਪਾਈ, ਜਿਹੜੀਆਂ ਫਿਸ਼ਿੰਗ ਬੋਟਸ ਤੇ ਫਿਸ਼ਿੰਗ ਬੋਟਸ ਦੇ ਨਾਂ ਤੇ ਜੇ ਜਿਹੜਾ ਛੱਬੀ ਗਿਆਰਾਂ ਵਾਲਾ ਬੰਬੇ ਵਾਲਾ ਅਟੈਕ ਸੀਗਾ, Mumbai ਵਾਲਾ, ਉਹਨਾਂ ਨੇ ਬੋਟਸ ਯੂਜ਼ ਕੀਤੀਆਂ।
attack ਹੂੰ ਹੂੰ
ਠੀਕ ਹੈ, ਉਹਦਾ ਕਾਰਨ ਇਹ ਹੈ ਕਿ ਜਿੰਨੀਆਂ ਬੋਟਸ ਨੇ, ਉਹਨਾਂ ਨੂੰ ਰੈਗੂਲੇਟ ਕਰਨਾ ਜ਼ਰੂਰੀ ਹੈ। ਉਹਨਾਂ ਦੇ ਜੀਪੀਐਸ ਲਗਾਉਣਾ, ਉਹਨਾਂ ਨੂੰ ਉਹਨਾਂ ਦੇ ਨੰਬਰ ਲਗਾਉਣਾ, ਜਿਵੇਂ ਅਸੀਂ ਮੋਟਰ ਵਹੀਕਲ ਸਿਸਟਮ ਹੈ, ਉਸੇ ਤਰੀਕੇ ਬੋਟ ਨੂੰ ਆਇਡੈਂਟੀਫਾਈ ਕਰਨਾ ਜ਼ਰੂਰ ਹੈ। ਅਦਰਵਾਈਜ਼ ਇਨ ਟਰਬਲਡ ਵਾਟਰਸ, ਜਦੋਂ ਤੁਸੀਂ ਡੀਪ ਇੰਟਰਨੈਸ਼ਨਲ ਵਾਟਰਸ ਚਲੇ ਜਾਂਦੇ ਹੋ ਜਾਂ ਆਪਣੇ ਵਾਟਰਸ ਚੱਲਦੇ ਹੋ, ਤੇ ਬਿਨਾਂ ਜੀਪੀਐਸ ਸਿਸਟਮ ਦੇ ਬੋਟਸ ਨੇ ਨਜ਼ਰ ਹੀ ਨਹੀਂ ਆਉਂਦੀ। ਇਸ ਕਰਕੇ ਬੋਟ ਦੇ ਵਿੱਚ ਜਿਹੜੀ ਕਪੈਸਿਟੀ ਆ, ਉਹ ਡਰੱਗ ਨੂੰ ਰੱਖਣ ਦੀ ਕੁਇੰਟਲਾਂ ਤੱਕ ਚਲੀ ਜਾਂਦੀ ਹੈ, ਕਿਉਂਕਿ ਉਹਦੀ ਹੋਲਡਿੰਗ ਕਪੈਸਿਟੀ ਬਹੁਤ ਹੈ।
ਕੁਇੰਟਲ ਤੱਕ ਰੱਖੀ ਆ।
ਉਸ ਤੋਂ ਵੀ ਜ਼ਿਆਦਾ ਹੈ। ਪਾਕਿਸਤਾਨ ਬਾਰਡਰ ਹੁਣ ਵੀ ਜਿਹੜਾ ਤੁਸੀਂ ਦੇਖੋਗੇ, ਹੁਸੈਨੀਵਾਲਾ ਤੋਂ ਲੈ ਕੇ ਤੇ ਅ, ਫਾਜ਼ਿਲਕਾ ਦਾ ਐਂਡ, ਜਿੱਥੇ ਸਾਡਾ ਬਾਰਡਰ ਦਾ ਆਉਂਦਾ ਹੈ, ਅ, ਸ਼ਾਇਦ ਮੁਹਾਰ ਜਮਸ਼ੇਦ ਪਿੰਡ ਦਾ ਨਾਂ ਹੈ।
ਹੂੰ
ਸਾਡਾ ਜਿਹੜਾ ਸਤਲੁਜ ਉੱਥੇ ਆ, ਉਹ ਬੜਾ ਸੱਜੇ ਖੱਬੇ ਜਾਂਦਾ ਹੈ।
ਹੂੰ
ਉੱਥੇ ਵੀ ਕਈ ਵਾਰੀ ਬੋਟਸ ਲੱਕੜ ਦੀਆਂ ਮਿਲਦੀਆਂ ਨੇ, ਉਹ ਛੱਡ ਦਿੰਦੇ ਨੇ ਸਟਰੀਮ ਦੇ ਵਿੱਚ। ਬੋਟ ਅੱਗੇ ਆਉਂਦੀ ਆ, ਉਹਦੇ ਚੋਂ ਦਸ, ਵੀਹ, ਪੰਜਾਹ, ਸੱਤਰ, ਅੱਸੀ ਕਿਲੋ ਤੱਕ ਵੀ ਹੈਰੋਇਨ ਭੇਜ ਦਿੰਦੇ ਨੇ।
ਹੂੰ
ਬ- ਬਕਾਇਦਾ WhatsApp ਤੇ ਮੈਸੇਜਸ ਐਕਸਚੇਂਜ ਹੁੰਦੇ ਨੇ, ਵੀਡੀਓ ਕਾਲਸ ਹੁੰਦੀਆਂ ਨੇ ਤੇ ਉਹ ਸਾਡੇ ਡਰੱਗ ਪਹੁੰਚਾ ਦਿੰਦੇ ਨੇ।
ਹੂੰ ਹੂੰ
ਪਰ ਤੁਸੀਂ ਦੇਖੋਗੇ, ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਪੁਲਿਸ ਕਰਦੀ ਹੈ, ਜਿਹੜੇ ਕਰਨੇ ਬਣਦੇ ਨੇ, ਉਹ 'ਚ ਦੇਖੋ, ਜੇ ਮੰਨ ਲਓ ਸਾਢੇ ਤਿੰਨ ਸੌ ਕੁਇੰਟਲ।
ਹੂੰ